ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸੁਣ ਚੁੱਕੇ ਹੋ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੀ Jivan Bani ਦੇ ਭਾਗ ਦਾ ਨੌ। ਹੁਣ ਤੁਸੀਂ ਸੁਣੋ ਭਾਗ ਦਸ। ਰਾਮ ਰਾਏ ਜੀ ਦੀ ਸੋਲ੍ਹਵੀਂ ਕਰਾਮਾਤ। ਬਾਦਸ਼ਾਹ ਨੇ ਰਾਮ ਰਾਏ ਜੀ ਪਾਸ ਅਰਜ਼ ਕੀਤੀ ਕਿ ਤੁਸੀਂ ਸਰਬ ਕਲਾ ਸਮਰੱਥ ਹੋ, ਤੁਹਾਡੀ ਜਵਾਨ ਅਵਸਥਾ ਹੈ, ਮੈਨੂੰ ਧੌਲੇ ਆ ਗਏ ਹਨ, ਬੁਢੇਪਾ ਹੋ ਗਿਆ ਹੈ, ਤੁਹਾਡੇ ਨਾਲ ਤੁਰਿਆਂ ਮੈਂ ਆਪਣੇ ਆਪ ਵਿੱਚ ਸ਼ਰਮਖੋਰ ਹੁੰਦਾ, ਤਾਂ ਜੇਕਰ ਤੁਸੀਂ ਮਿਹਰ ਕਰੋ ਤਾਂ ਮੈਨੂੰ ਜਵਾਨੀ ਬਖਸ਼ੋ। ਰਾਮ ਰਾਏ ਜੀ ਹੱਸ ਪਏ, ਕਹਿਣ ਲੱਗੇ, ਜੇਕਰ ਤੁਹਾਡੀ ਇਹੋ ਇੱਛਾ ਹੈ ਤਾਂ ਜਾਓ, ਅੱਜ ਤੋਂ ਲੈ ਕੇ ਇੱਕ ਸਾਲ ਤੱਕ ਜਵਾਨੀ ਅਵਸਥਾ ਹੋ ਜਾਵੇਗੀ। ਉਸੇ ਵਕਤ ਹੀ ਸਭ ਦੇ ਦੇਖਦੇ ਦੇਖਦੇ ਬਾਦਸ਼ਾਹ ਦੀ ਦਾੜ੍ਹੀ ਕਾਲੀ ਸਿਆਹ ਹੋ ਗਈ ਔਰ ਚਿਹਰਾ ਜਵਾਨੀ ਵਿੱਚ ਭਰ ਗਿਆ। ਸਾਰੀ ਸਭਾ ਹੈਰਾਨ ਹੋ ਗਈ। ਸੋ ਇੱਕ ਸਾਲ ਭਰ ਬਾਦਸ਼ਾਹ ਜਵਾਨੀ ਵਿੱਚ ਰਿਹਾ ਸੀ। ਰਾਮ ਰਾਏ ਜੀ ਦੀ ਸਤਾਰ੍ਹਵੀਂ ਕਰਾਮਾਤ। ਇੱਕ ਦਿਨ ਬਾਦਸ਼ਾਹ ਨੇ ਰਾਮ ਰਾਏ ਜੀ ਨੂੰ ਕਿਹਾ, ਅੱਜ ਦਰਿਆ ਜਮਨਾ ਬੜੇ ਜ਼ੋਰ ਸ਼ੋਰ ਵਿੱਚ ਵਹਿ ਰਿਹਾ ਹੈ, ਸੈਰ ਕਰਨ ਦਾ ਚੰਗਾ ਮੌਕਾ ਹੈ, ਚਲੋ ਸੈਰ ਕਰੀਏ। ਵਜ਼ੀਰ ਮੁਸਦੀ ਆਦਿਕ ਸਮੇਤ ਬਾਦਸ਼ਾਹ ਤੁਰ ਪਿਆ। ਦਰਿਆ ਦੇ ਕਿਨਾਰੇ ਪਹੁੰਚ ਕੇ ਬੇੜਾ ਮੰਗਵਾਉਣ ਲਈ ਹੁਕਮ ਦਿੱਤਾ। ਰਾਮ ਰਾਏ ਜੀ ਬੋਲੇ, ਬੇੜੇ ਨੇ ਚਿਰਕੇ ਆਉਣਾ ਹੈ, ਚਲੋ ਪੈਦਲ ਹੀ ਦਰਿਆ ਵਿੱਚ ਸੈਰ ਕਰੀਏ। ਇਹ ਕਹਿ ਕੇ ਰਾਮ ਰਾਏ ਜੀ ਦਰਿਆ ਦੇ ਵਹਿਣ ਉੱਪਰ ਪੈਦਲ ਹੀ ਤੁਰ ਪਏ। ਬਾਦਸ਼ਾਹ ਨੂੰ ਆਖਿਆ, ਆਓ ਸਾਡੇ ਨਾਲ ਹੋਵੋ। ਹੁਣ ਬਾਦਸ਼ਾਹ ਡਰਦਾ ਪੈਰ ਨਾ ਪਾਵੇ। ਰਾਮ ਰਾਏ ਜੀ ਨੇ ਹੱਸਦਿਆਂ ਹੋਇਆਂ ਬਾਦਸ਼ਾਹ ਨੂੰ ਬਾਂਹ ਤੋਂ ਫੜ ਕੇ ਖਿੱਚ ਲਿਆ ਤੇ ਲੈ ਤੁਰੇ। ਬਾਦਸ਼ਾਹ ਜ਼ਮੀਨ ਦੀ ਤਰ੍ਹਾਂ ਪਾਣੀ ਤੇ ਤੁਰਨ ਲੱਗਾ। ਸਭ ਲੋਕ ਕੰਢੇ ਤੇ ਖਲੋ ਕੇ ਦੇਖ ਦੇਖ ਕੇ ਹੈਰਾਨ ਹੋਣ ਲੱਗੇ। ਮਹਿਲਾਂ ਦੀਆਂ ਬਾਰੀਆਂ ਵਿੱਚੋਂ ਬੇਗਮਾਂ ਵੀ ਇਹ ਕੌਤਕ ਦੇਖ ਰਹੀਆਂ ਸਨ। ਪਰ ਪਰਲੇ ਪਾਸਿਓਂ ਸੈਰ ਕਰਦੇ ਹੋਏ ਫੇਰ ਉਸੇ ਤਰ੍ਹਾਂ ਹੀ ਤੁਰ ਕੇ ਮੁੜ ਮੁੜ ਆਏ। ਜੁੱਤੀ ਦੇ ਤਲੇ ਤੱਕ ਪਾਣੀ ਨੇ ਨਾ ਸਪਰਸ਼ ਕੀਤਾ। ਬਾਦਸ਼ਾਹ ਬੜਾ ਖੁਸ਼ ਹੋ ਕੇ ਮਹਿਲਾਂ ਨੂੰ ਗਿਆ। ਰਾਮ ਰਾਏ ਜੀ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ ਡੇਰੇ ਆ ਗਏ। ਰਾਮ ਰਾਏ ਜੀ ਦੀ ਅਠਾਰ੍ਹਵੀਂ ਕਰਾਮਾਤ। ਇੱਕ ਦਿਨ ਰਾਮ ਰਾਏ ਜੀ ਬਾਦਸ਼ਾਹ ਦੇ ਦਰਬਾਰ ਵਿੱਚ ਬੈਠੇ ਸਨ ਤਾਂ ਕਾਲੀ ਘਟਾ ਚੜ੍ਹ ਕੇ ਆਈ। ਬੜੇ ਜ਼ੋਰ ਦੀ ਵਰਖਾ ਪੈਣ ਲੱਗੀ, ਨਾਲ ਹੀ ਮੋਟੇ-ਮੋਟੇ ਬੇਰਾਂ ਜਿੱਡੇ ਗੜੇ ਵਰਸੇ। ਜਦ ਬਹੁਤ ਗੜਿਆਂ ਦੀ ਮਾਰ ਹੋਈ ਤਾਂ ਬਾਦਸ਼ਾਹ ਨੇ ਰਾਮ ਰਾਏ ਜੀ ਨੂੰ ਕਿਹਾ, ਮਹਾਰਾਜ, ਖੇਤੀਆਂ ਦਾ, ਡੰਗਰਾਂ ਦਾ, ਜੰਗਲਾਂ ਦਾ, ਜਾਨਵਰਾਂ ਪਸ਼ੂਆਂ ਦਾ ਬਹੁਤ ਨੁਕਸਾਨ ਹੈ, ਗੜਾ ਬੰਦ ਕਰਾਓ। ਰਾਮ ਰਾਏ ਜੀ ਬੋਲੇ, ਅੱਜ ਕੀ ਸਬੱਬ ਹੈ ਜੋ ਤੁਹਾਨੂੰ ਜੀਵਾਂ ਤੇ ਦਇਆ ਆਈ ਹੈ? ਅੱਛਾ, ਹੁਣੇ ਗੜੇ ਬੰਦ ਹੋ ਜਾਂਦੇ ਹਨ। ਉਸੇ ਵਕਤ ਹੀ ਬਾਰਿਸ਼ ਤੇ ਗੜਾ ਬੰਦ ਹੋ ਗਿਆ, ਧੁੱਪ ਨਿਕਲ ਆਈ, ਸਾਰੀ ਸਭਾ ਹੈਰਾਨ ਰਹਿ ਗਈ। ਰਾਮ ਰਾਏ ਜੀ ਦੀ ਉੱਨੀਵੀਂ ਕਰਾਮਾਤ। ਇੱਕ ਦਿਨ ਬਾਦਸ਼ਾਹ ਨੇ ਸਿਲਾਹੀਆਂ ਨਾਲ ਸਲਾਹ ਕਰਕੇ ਇੱਕ ਖੂਨੀ ਹਾਥੀ, ਜਿਹੜਾ ਜ਼ਾਲਮਾਂ ਕੈਦੀਆਂ ਨੂੰ ਮਰਵਾਉਣ ਵਾਸਤੇ ਰੱਖਿਆ ਹੋਇਆ ਸੀ, ਉਹ ਹਾਥੀ ਸ਼ਰਾਬ ਪਿਆ ਕੇ ਮਹਾਵਤਾਂ ਪਾਸੋਂ ਨੇਜਿਆਂ ਨਾਲ ਵਿੰਨ੍ਹ ਵਿੰਨ੍ਹ ਕੇ ਕਿਲ੍ਹੇ ਦੇ ਦਰਵਾਜ਼ੇ ਅੱਗੇ ਮੰਗਵਾਇਆ। ਇੱਕ ਰੋਜ਼ ਵਾਲੇ ਹਾਥੀ ਤੇ ਆਪ ਬੈਠੇ ਤੇ ਖੂਨੀ ਹਾਥੀ ਦੇ ਹੌਂਦੇ ਕਸਵਾ ਕੇ ਰਾਮ ਰਾਏ ਜੀ ਨੂੰ ਬੈਠਣ ਵਾਸਤੇ ਆਖਿਆ। ਮਹਾਵਤਾਂ ਨੇ ਸਿਖਾ ਦਿੱਤਾ ਕਿ ਜਦੋਂ ਰਾਮ ਰਾਏ ਜੀ ਉੱਪਰ ਬੈਠ ਜਾਣ ਤਾਂ ਤੁਸੀਂ ਚੁੱਪ ਕੀਤੇ ਪਿੱਛੇ ਹਟ ਜਾਣਾ। ਰਾਮ ਰਾਏ ਜੀ ਜਦ ਹਾਥੀ ਦੇ ਸਾਹਮਣੇ ਆਏ ਤਾਂ ਹਾਥੀ ਨੇ ਜ਼ਮੀਨ ਤੇ ਬੈਠ ਕੇ ਮੱਥਾ ਟੇਕਿਆ। ਰਾਮ ਰਾਏ ਜੀ ਉਸ ਦੇ ਸਿਰ ਤੇ ਹੱਥ ਫੇਰ ਕੇ ਉੱਪਰ ਚੜ੍ਹ ਗਏ। ਹਾਥੀ ਉੱਠ ਕੇ ਤੁਰ ਪਿਆ, ਮਹਾਵਤ ਖਿਸਕ ਗਏ। ਰਾਮ ਰਾਏ ਜੀ ਦੇ ਹੱਥ ਵਿੱਚ ਇੱਕ ਸੋਟੀ ਸੀ, ਉਸ ਨਾਲ ਜਿੱਧਰ ਜੀ ਕਰੇ ਤੋਰੀ ਜਾਣ। ਹਾਥੀ ਉਹਨਾਂ ਦੇ ਇਸ਼ਾਰੇ ਨਾਲ ਤੁਰਨ ਲੱਗਾ। ਜਿਹੜੇ ਮੁਸਾਹਬ ਲੋਕ ਜਰਾ ਨੇੜੇ ਹੋਣ ਲੱਗਣ ਤਾਂ ਹਾਥੀ ਫੁੰਕਾਰਾ ਮਾਰ ਕੇ ਉਹਨਾਂ ਵੱਲ ਜਾਵੇ, ਉਹ ਵਿਚਾਰੇ ਹੇਠਾਂ ਉੱਪਰ ਦੌੜਦੇ ਹੋਏ ਡਿੱਗਣ ਲੱਗ ਜਾਣ। ਹਾਥੀ ਨੇ ਮੁਸਾਹਬ ਲੋਕਾਂ ਦੀ ਚੰਗੀ ਤਰ੍ਹਾਂ ਖਬਰ ਲੀਤੀ। ਸਭ ਰਾਮ ਰਾਏ ਜੀ ਅੱਗੇ ਹੱਥ ਜੋੜਨ ਕਿ ਇਹਨੂੰ ਬੰਦ ਕਰੋ। ਬਾਦਸ਼ਾਹ ਦੇਖ ਦੇਖ ਕੇ ਬੜਾ ਹੱਸੇ। ਰਾਮ ਰਾਏ ਜੀ ਬੋਲੇ, ਬਾਦਸ਼ਾਹ ਤੁਹਾਡੀ ਵੱਲ ਵੀ ਆਵੇ। ਬਾਦਸ਼ਾਹ ਹੱਸ ਕੇ ਕਹਿਣ ਲੱਗਾ, ਨਾ ਮਹਾਰਾਜ, ਮਿਹਰ ਕਰੋ। ਰਾਮ ਰਾਏ ਜੀ ਸੈਰ ਕਰਕੇ ਮੁੜ ਕਿਲ੍ਹੇ ਦੇ ਦਰਵਾਜ਼ੇ ਅੱਗੇ ਆ ਗਏ। ਹਾਥੀ ਬੈਠ ਗਿਆ। ਰਾਮ ਰਾਏ ਜੀ ਉੱਤੋਂ ਉਤਰੇ। ਹਾਥੀ ਨੇ ਫੇਰ ਮੱਥਾ ਟੇਕਿਆ। ਜਦ ਰਾਮ ਰਾਏ ਇੱਕ ਪਾਸੇ ਹੋ ਗਏ ਤਾਂ ਹਾਥੀ ਖੂਨੀ ਹੋ ਗਿਆ। ਬੜਾ ਥਰਥਲ ਮਚਾਇਆ, ਮਹਾਵਤਾਂ ਪਾਸੋਂ ਝੱਲਿਆ ਨਾ ਜਾਵੇ। ਬਾਦਸ਼ਾਹ ਨੇ ਰਾਮ ਰਾਏ ਜੀ ਪਾਸ ਜਾ ਕੇ ਆਖਿਆ, ਆਪ ਹਾਥੀ ਨੂੰ ਸੰਭਾਲਣ ਦਿਓ। ਰਾਮ ਰਾਏ ਜੀ ਨੇ ਕਿਹਾ, ਹਾਥੀ ਦਾ ਜੋ ਸੁਭਾਅ ਹੈ ਉਸ ਦੇ ਮੁਤਾਬਕ ਤੁਸੀਂ ਜਾਣੋ, ਹਾਥੀ ਜਾਣੇ। ਜਦ ਬਹੁਤ ਹੀ ਮਹਾਵਤ ਤੰਗ ਆ ਗਏ, ਕਈ ਖੂਨ ਹੁੰਦੇ ਦੇਖੇ, ਤਾਂ ਰਾਮ ਰਾਏ ਜੀ ਨੇ ਹਾਥੀ ਨੂੰ ਆਖਿਆ, ਜਾ ਭਾਈ, ਆਪਣੀ ਥਾਂ ਤੇ ਜਾ ਕੇ ਖੜ੍ਹਾ ਹੋ ਜਾ। ਹਾਥੀ ਚੁੱਪ ਕਰੀਤਾ ਤੁਰ ਪਿਆ, ਆਪਣੀ ਜਗ੍ਹਾ ਤੇ ਖੜ੍ਹਾ ਹੋ ਗਿਆ। ਸਭ ਦੇਖ ਕੇ ਅਚਰਜ ਰਹਿ ਗਏ। ਰਾਮ ਰਾਏ ਜੀ ਦੀ ਵੀਹਵੀਂ ਕਰਾਮਾਤ। ਇੱਕ ਦਿਨ ਅਮਰਾਵ ਕਾਜੀ ਮੁਲਾਣੇ ਸਭ ਇਕੱਠੇ ਹੋ ਕੇ ਸਲਾਹ ਕਰਨ ਲੱਗੇ ਕਿ ਇਹ ਤਾਂ ਕੰਮ ਉਲਟਾ ਪੈ ਗਿਆ ਹੈ। ਬਾਦਸ਼ਾਹ ਨੂੰ ਤਾਂ ਰਾਮ ਰਾਏ ਨੇ ਆਪਣੇ ਮੁਰੀਦ ਕਰ ਲਿਆ ਹੈ, ਕਿਸੇ ਤਰ੍ਹਾਂ ਰਾਮ ਰਾਏ ਮੂੰਹੋਂ ਲੱਥ ਜਾਏ ਤਾਂ ਠੀਕ ਹੈ। ਕਾਜੀ ਵਿਚਾਰੇ ਬੜੇ ਦੁਖੀ ਹੋ ਗਏ, ਮਨ ਵਿੱਚ ਵਿਉ ਘੋਲਦੇ ਰਹੇ। ਜਦ ਸ਼੍ਰੀ ਰਾਮ ਰਾਏ ਜੀ ਆਣ ਕੇ ਬੈਠੇ ਤਾਂ ਕਾਜ਼ੀਆਂ ਨੇ ਗੁਫਰ ਕੱਢਿਆ। ਕਹਿਣ ਲੱਗੇ, ਸਾਡੇ ਪੀਰ ਪੈਗੰਬਰਾਂ ਨੇ ਦੁਨੀਆ ਵਿੱਚ ਆਣ ਕੇ ਖੁਦਾ ਦੇ ਮਿਲਣ ਦਾ ਸਿੱਧਾ ਰਸਤਾ ਖੋਲ੍ਹਿਆ ਸੀ। ਬੁੱਤ ਪ੍ਰਸਤੀ, ਰਾਗ ਰੰਗ ਸਭ ਬੰਦ ਕੀਤੇ ਸਨ। ਇਹਨਾਂ ਦੇ ਗੁਰੂ ਨਾਨਕ ਨੇ ਆਣ ਕੇ ਫੇਰ ਦੁਨੀਆ ਵਿੱਚ ਦੋਜ਼ਖ ਨੂੰ ਜੰਨਤ ਰਸਤੇ ਰਸਤਾ ਰਾਗ ਰੰਗ ਚਲਾ ਦਿੱਤਾ। ਰਾਗ ਵਿੱਚ ਆਪਣੀ ਕਲਾਮ ਉਚਾਰ ਕੇ ਰਾਗ ਵਿੱਚ ਹੀ ਮਰਾਸੀ ਮਰਦਾਨੇ ਪਾਸੋਂ ਗਵਾਉਣੀ ਸ਼ੁਰੂ ਕਰਵਾ ਦਿੱਤੀ, ਜਿਸ ਰਾਗ ਰੰਗ ਤੋਂ ਲੋਕਾਂ ਦੇ ਮਨ ਚੰਚਲ ਹੋ ਜਾਣ ਤੇ ਸਿੱਧੇ ਦੋਜ਼ਖ ਨੂੰ ਪਹੁੰਚਣ।
ਸ੍ਰੀ ਗੁਰੂ ਨਾਨਕ ਦੇਵ ਦੀ ਨਿੰਦਿਆ ਸੁਣ ਕੇ ਰਾਮ ਰਾਏ ਜੀ ਨੂੰ ਗੁੱਸਾ ਆ ਗਿਆ। ਰਾਮ ਰਾਏ ਜੀ ਨੇ ਕਿਹਾ, ਤੁਸੀਂ ਪੀਰਾਂ ਦੇ ਪੀਰ, ਪੈਗੰਬਰਾਂ ਦੇ ਪੈਗੰਬਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਿਸ ਮੂੰਹ ਨਾਲ ਨਿੰਦਿਆ ਕੀਤੀ ਹੈ, ਉਹ ਮੂੰਹ ਬੰਦ ਹੋ ਜਾਣ ਦੀ ਤੁਹਾਨੂੰ ਸਜ਼ਾ ਹੈ। ਉਸੇ ਵੇਲੇ ਉਹਨਾਂ ਦੇ ਮੂੰਹ ਮੀਟੇ ਗਏ, ਨਾ ਬੋਲ ਸਕਣ ਨਾ ਹੀ ਮੂੰਹ ਖੁੱਲ੍ਹ ਸਕੇ। ਉਹ ਦੁਖੀ ਹੋ ਕੇ ਰਾਮ ਰਾਏ ਜੀ ਦੇ ਕਦਮਾਂ ਤੇ ਡਿੱਗ ਪਏ, ਸੈਨਤਾਂ ਨਾਲ ਹੱਥਾਂ ਨਾਲ ਵਾਸਤੇ ਪਾਉਣ ਲੱਗੇ। ਬਾਦਸ਼ਾਹ ਨੇ ਰਾਮ ਰਾਏ ਜੀ ਦੇ ਬਹੁਤ ਤਰਲੇ ਕੀਤੇ। ਰਾਮ ਰਾਏ ਜੀ ਬੋਲੇ, ਅੱਛਾ, ਜਿਹੜਾ ਜਿਹੜਾ ਸੱਚੇ ਦਿਲ ਨਾਲ ਮਨ ਵਿੱਚ ਗੁਰੂ ਨਾਨਕ ਦੀ ਤਾਰੀਫ ਕਰੇਗਾ, ਉਸ ਦਾ ਮੂੰਹ ਕੱਲ੍ਹ ਸਵੇਰੇ ਖੁੱਲ੍ਹ ਜਾਵੇਗਾ। ਸੋਈ ਸਭ ਆਪਣੀ ਲੋੜ ਨੂੰ ਸਾਫ਼ ਮਨ ਕਰਕੇ ਗੁਰੂ ਨਾਨਕ ਦੇਵ ਦੀ ਵਡਿਆਈ ਸੋਚਣ ਲੱਗੇ। ਅਗਲੇ ਦਿਨ ਸਭ ਦੇ ਮੂੰਹ ਖੁੱਲ੍ਹ ਗਏ। ਰਾਮ ਰਾਏ ਜੀ ਦੀ ਇੱਕੀਵੀਂ ਕਰਾਮਾਤ। ਇੱਕ ਦਿਨ ਫੇਰ ਢੀਠ ਕਾਜ਼ੀਆਂ ਨੇ ਬਾਦਸ਼ਾਹ ਨੂੰ ਸਿਖਾਇਆ। ਬਾਦਸ਼ਾਹ ਪਾਸ ਜਦ ਰਾਮ ਰਾਏ ਜੀ ਆਣ ਕੇ ਬੈਠੇ, ਗੱਲਾਂ ਬਾਤਾਂ ਚੱਲੀਆਂ। ਬਾਦਸ਼ਾਹ ਨੇ ਪੁੱਛਿਆ, ਰਾਮ ਰਾਏ ਜੀ, ਗੁਰੂ ਨਾਨਕ ਨੇ ਸੁਣਿਆ ਹੈ, ਆਪਣੀ ਕਲਾਮ ਵਿੱਚ ਦੱਸਿਆ ਹੈ ਕਿ ਸੌ ਸੂਰਜ ਨਾਲੋਂ ਵੀ ਗੁਰੂ ਦਾ ਤੇਜ਼ ਜ਼ਿਆਦਾ ਹੁੰਦਾ ਹੈ, ਕੀ ਇਹ ਠੀਕ ਹੈ? ਰਾਮ ਰਾਏ ਜੀ ਬੋਲੇ, ਹਾਂ, ਤੁਸੀਂ ਇਸ ਦਾ ਮਤਲਬ ਨਹੀਂ ਸਮਝ ਸਕੇ। ਉਹਨਾਂ ਕੀ ਕਿਹਾ ਹੈ? ਜੇ ਸੌ ਚੰਦਾ ਉਗਵੇ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਤੁਸੀਂ ਸੌ ਸੂਰਜ ਸੁਣਿਆ ਦੱਸਦੇ ਹੋ, ਉਹਨਾਂ ਕਿਹਾ ਹੈ ਕਿ ਜੇਕਰ ਸੌ ਚੰਦਰਮਾ ਤੇ ਹਜ਼ਾਰ ਸੂਰਜ ਵੀ ਇੱਕਦਮ ਚੜ੍ਹ ਪੈਣ ਤਾਂ ਵੀ ਗੁਰੂ ਤੋਂ ਬਿਨਾਂ ਘੋਰ ਹਨੇਰਾ ਰਹਿੰਦਾ ਹੈ, ਕਿਉਂਕਿ ਸੂਰਜ ਬਾਹਰ ਦੇ ਅੰਧੇਰੇ ਨੂੰ ਦੂਰ ਕਰਦੇ ਹਨ, ਗੁਰੂ ਪੀਰ ਅੰਦਰ ਦੇ ਅੰਧੇਰੇ ਨੂੰ ਦੂਰ ਕਰ ਦਿੰਦੇ ਹਨ। ਜਿਸ ਤਰ੍ਹਾਂ ਤੁਹਾਡੇ ਭਰਾ ਦਾਰਾ ਸ਼ਿਕੋਹ ਦੇ ਮਨ ਦਾ ਹਨੇਰਾ ਦੂਰ ਕਰ ਦਿੱਤਾ ਗਿਆ ਸੀ, ਉਸ ਨੂੰ ਜੀਵਨ ਮਰਨ ਦਾ ਕੋਈ ਹਰਖ ਸੋਗ ਨਹੀਂ ਸੀ ਰਿਹਾ। ਇਹ ਸੁਣ ਕੇ ਬਾਦਸ਼ਾਹ ਚੁੱਪ ਕਰ ਗਿਆ। ਮਨ ਵਿੱਚ ਦਾਰਾ ਸ਼ਿਕੋਹ ਦੇ ਨਾਮ ਤੋਂ ਖਿਝਿਆ। ਕੁਝ ਚਿਰ ਬਾਅਦ ਕਹਿਣ ਲੱਗਾ, ਅੱਛਾ, ਤੁਸੀਂ ਦਿਨ ਤੇ ਸੂਰਜ ਦਾ ਤੇਜ਼ ਮੱਧਮ ਕਰਕੇ ਇਸ ਵਕਤ ਤਾਰੇ ਹੀ ਦਿਖਾਓ, ਤਦ ਗੁਰੂ ਅੰਦਰ ਦੇ ਹਨੇਰੇ ਨੂੰ ਦੂਰ ਕਰਦੇ ਜਾਣਾਂਗੇ। ਉਸੇ ਵਕਤ ਸੂਰਜ ਦਾ ਅਜਿਹਾ ਤੇਜ਼ ਮੱਧਮ ਹੋ ਗਿਆ ਜੋ ਤਾਰੇ ਝਰਮਲ ਝਰਮਲ ਕਰਨ ਲੱਗ ਪਏ। ਬਾਦਸ਼ਾਹ ਹੈਰਾਨ ਹੋ ਕੇ ਚੁੱਪ ਕਰ ਗਿਆ। ਰਾਮ ਰਾਏ ਜੀ ਦੀ ਬਾਈਵੀਂ ਕਰਾਮਾਤ। ਇੱਕ ਦਿਨ ਬਾਦਸ਼ਾਹ ਜੀ ਨੇ ਅੱਗੇ ਚੌਪੜ ਵਿਛਵਾ ਦਿੱਤਾ ਤੇ ਇੱਕ ਹਜ਼ਾਰ ਮੋਹਰ ਉੱਤੇ ਲਗਾਈ। ਰਾਮ ਰਾਏ ਜੀ ਬੋਲੇ, ਬਾਦਸ਼ਾਹ ਬਿਨਾਂ ਤਾਂ ਦੋ ਤੋਂ ਹੀ ਖੇਡਣਾ ਅੱਛਾ ਹੈ। ਮਗਰ ਬਾਦਸ਼ਾਹ ਨੇ ਆਖਿਆ, ਐਵੇਂ ਮਨ ਨਹੀਂ ਖੁੱਭਦਾ। ਚੌਪੜ ਖੇਡਣ ਵੇਲੇ ਬਾਦਸ਼ਾਹ ਨੇ ਆਪਣੇ ਦਿਮਾਗ ਪਾਸੋਂ ਬਹੁਤ ਮਦਦ ਲਿੱਤੀ, ਮਗਰ ਫਿਰ ਵੀ ਰਾਮ ਰਾਏ ਜੀ ਜਿੱਤ ਗਏ। ਬਾਦਸ਼ਾਹ ਨੂੰ ਬਹੁਤ ਖਾਰ ਚੜ੍ਹੀ, ਦੋ ਹਜ਼ਾਰ ਹੋਰ ਲਾ ਦਿੱਤੇ, ਉਹ ਵੀ ਜਿੱਤ ਰਾਮ ਰਾਏ ਜੀ ਦੀ ਹੀ ਰਹੀ। ਫਿਰ ਤਿੰਨ ਹਜ਼ਾਰ ਹੋਰ ਦਾ ਉੱਤੇ ਲਗਾਇਆ, ਉਹ ਰਾਮ ਰਾਏ ਜੀ ਜਿੱਤ ਗਏ। ਛੇ ਹਜ਼ਾਰ ਹੋਰ ਲਗਾ ਦਿੱਤਾ, ਉਹ ਵੀ ਰਾਮ ਰਾਏ ਜੀ ਜਿੱਤੇ। ਬਾਦਸ਼ਾਹ ਹੋਰ ਹੋਰ ਅਕਲਮੰਦਾਂ ਦੀ ਕੋਈ ਪੇਸ਼ ਨਾ ਗਈ।
ਬਾਦਸ਼ਾਹ ਨੇ ਚੌਪਟ ਬੰਦ ਕਰਕੇ ਆਖਿਆ, ਤੁਸੀਂ ਦਿਮਾਗੀ ਚਾਲ ਨਾਲ ਨਹੀਂ ਜਿੱਤ ਸਕੇ, ਕਰਾਮਾਤ ਨਾਲ ਜਿੱਤੇ ਹੋ। ਰਾਮ ਰਾਏ ਜੀ ਬੋਲੇ, ਮਾਮੂਲੀ ਖੇਡ ਵਾਸਤੇ ਕਰਾਮਾਤ ਵਰਤਣੀ ਸਾਡਾ ਕੰਮ ਨਹੀਂ ਹੈ। ਰਾਮ ਰਾਏ ਜੀ ਦੀ ਤੇਈਵੀਂ ਕਰਾਮਾਤ। ਦਿੱਲੀ ਵਿੱਚ ਬੜੇ ਜ਼ੋਰ ਨਾਲ ਹੈਜ਼ੇ ਦੀ ਬਿਮਾਰੀ ਪਈ। ਕਈ ਕਈ ਸੌ ਆਦਮੀ ਰੋਜ਼ ਮਰਨ ਲੱਗਾ। ਸ਼ਹਿਰ ਵਿੱਚ ਹਾਹਾਕਾਰ ਦੀ ਪੁਕਾਰ ਪੈ ਗਈ। ਦਬਨ ਨੂੰ ਸੜਨ ਨੂੰ ਜਗ੍ਹਾ ਨਾ ਲੱਭੇ। ਕੋਈ ਮੁਰਦਿਆਂ ਨੂੰ ਚੁੱਕਣ ਵਾਲਾ ਨਾ ਰਿਹਾ। ਸਭ ਘਰ ਘਰ ਵਿੱਚ ਬਿਮਾਰੀ ਬਿਮਾਰ ਪਏ ਹੋਏ। ਬਾਦਸ਼ਾਹ ਦੇ ਰਿਸ਼ਤੇਦਾਰ ਉਮਰਾਵਾਂ ਦੀਆਂ ਬਹੁਤੀਆਂ ਮੌਤਾਂ ਹੋਈਆਂ। ਜਦ ਪੰਜ ਚਾਰ ਦਿਨ ਇਹੋ ਜਿਹੀ ਤਰਥੱਲੀ ਮੱਚੀ ਤਾਂ ਬਾਦਸ਼ਾਹ ਨੂੰ ਖਿਆਲ ਆਇਆ ਕਿ ਰਾਮ ਰਾਏ ਜੀ ਨੂੰ ਸੱਦ ਕੇ ਕਹੀਏ। ਉਸੇ ਵਕਤ ਬਾਦਸ਼ਾਹ ਨੇ ਉਮਰਾਵ ਨੂੰ ਭੇਜਿਆ ਕਿ ਰਾਮ ਰਾਏ ਜੀ ਆਣ ਕੇ ਦੀਦਾਰ ਦਿਓ। ਰਾਮ ਰਾਏ ਜੀ ਚੱਲ ਕੇ ਦਰਬਾਰ ਵਿੱਚ ਆਏ। ਬਾਦਸ਼ਾਹ ਨੇ ਸਭਾ ਸਮੇਤ ਉੱਠ ਕੇ ਸਲਾਮ ਕੀਤੀ, ਆਦਰ ਨਾਲ ਪਾਸ ਬਿਠਾਇਆ। ਬਾਦਸ਼ਾਹ ਨੇ ਬੇਨਤੀ ਕੀਤੀ, ਆਪ ਪਰ ਉਪਕਾਰੀ ਹੋ। ਇਸ ਵਕਤ ਦਿੱਲੀ ਵਿੱਚ ਬੜੇ ਸ਼ੋਰ ਜ਼ੋਰ ਸ਼ੋਰ ਦੀ ਬਿਮਾਰੀ ਪੈ ਰਹੀ ਹੈ। ਸੈਂਕੜੇ ਆਦਮੀ ਮੌਤ ਦੇ ਮੂੰਹ ਜਾ ਪਏ ਹਨ। ਸੈਂਕੜੇ ਹੀ ਮੌਤ ਦੇ ਮੂੰਹ ਪੈਣ ਨੂੰ ਤਿਆਰ ਹਨ। ਆਪ ਖੁਦਾ ਦੀ ਖਲਕਤ ਉੱਤੇ ਰਹਿਮ ਕਰੋ ਤੇ ਬਿਮਾਰੀ ਦੂਰ ਕਰੋ। ਰਾਮ ਰਾਏ ਜੀ ਬੋਲੇ, ਖੁਦਾ ਦੇ ਕੰਮ ਵਿੱਚ ਦਖਲ ਦੇਣਾ ਗੁਨਾਹ ਹੈ। ਬਾਦਸ਼ਾਹ ਨੇ ਕਿਹਾ, ਜਾਂ ਕੋਈ ਐਸੀ ਦਵਾਈ ਹੀ ਦੱਸੋ ਜਿਸ ਤੋਂ ਹੈਜ਼ੇ ਵਾਲੇ ਆਰਾਮ ਆ ਜਾਵੇ। ਰਾਮ ਰਾਏ ਜੀ ਨੇ ਕਿਹਾ, ਅੱਛਾ, ਜਿਸ ਬਿਮਾਰ ਦੇ ਮੂੰਹ ਵਿੱਚ ਸਾਡੇ ਪੈਰਾਂ ਦੀ ਧੋਣ ਦਾ ਪਾਣੀ ਪਵੇਗਾ, ਉਹ ਨਹੀਂ ਮਰੇਗਾ। ਬਾਦਸ਼ਾਹ ਨੇ ਉਸ ਵਕਤ ਹੀ ਇੱਕ ਵੱਡੇ ਸਾਰੇ ਬਾਲਟੇ ਵਿੱਚ ਰਾਮ ਰਾਏ ਜੀ ਦੇ ਚਰਨ ਧੁਆਏ। ਬਸ ਸਭ ਕੋਈ ਆਪੋ ਆਪਣੀ ਲੋੜਾਂ ਨੂੰ ਚਰਨਾਮ੍ਰਿਤ ਲੈ ਗਏ। ਜਿਸ ਜਿਸ ਨੇ ਬਿਮਾਰ ਦੇ ਮੂੰਹ ਵਿੱਚ ਪਾਇਆ, ਬਿਮਾਰ ਉਸੇ ਵਕਤ ਤੰਦਰੁਸਤ ਹੋ ਗਿਆ। ਇਹ ਸ਼ਕਤੀ ਦੇਖ ਕੇ ਬਾਦਸ਼ਾਹ ਨੇ ਸ਼ਹਿਰ ਵਿੱਚ ਡੌਂਡੀ ਫਿਰਵਾ ਦਿੱਤੀ। ਹਿੰਦੂ, ਮੁਸਲਮਾਨ ਤੇ ਪੰਡਤ ਸਭ ਦੌੜੇ ਆ ਗਏ। ਰਾਮ ਰਾਏ ਜੀ ਦੇ ਅਸਥਾਨ ਤੇ ਭੀੜ ਲੱਗ ਗਈ। ਰਾਮ ਰਾਏ ਜੀ ਨੇ ਵੰਡਿਆ ਵੱਡਿਆਂ ਵੱਡਿਆਂ ਕੜਾਹਿਆਂ ਵਿੱਚ ਆਪਣੇ ਚਰਨ ਧੋ ਕੇ ਪਾਣੀ ਭਰ ਦਿੱਤਾ। ਲੋਕ ਗੜਵੀਆਂ ਗਲਾਸਾਂ ਵਿੱਚ ਭਰ ਭਰ ਕੇ ਚਰਨਾਮ੍ਰਿਤ ਲਿਜਾਣ ਲੱਗੇ। ਸਾਰਾ ਦਿਨ ਧੱਕੇ ਤੇ ਧੱਕਾ ਵੱਜਦਾ ਰਿਹਾ। ਲੋਕਾਂ ਨੂੰ ਦੁਰਲੱਭ ਵਸਤੂ ਲੱਭ ਪਈ। ਜਿਸ ਜਿਸ ਦੇ ਮੂੰਹ ਵਿੱਚ ਚਰਨਾਮ੍ਰਿਤ ਪਿਆ, ਉਹ ਹੀ ਰਾਜੀ ਹੋ ਗਿਆ। ਲੋਕਾਂ ਨੇ ਆਪਣਿਆਂ ਘਰਾਂ ਵਿੱਚ ਛਿਣਕਣਾ ਸ਼ੁਰੂ ਕੀਤਾ। ਇੱਕਦਮ ਬਿਮਾਰੀ ਦੂਰ ਹੋ ਗਈ। ਰਾਮ ਰਾਏ ਜੀ ਦਾ ਜਸ ਚੁਫੇਰੇ ਫੈਲ ਗਿਆ। ਸਭ ਹਿੰਦੂ, ਮੁਸਲਮਾਨ, ਪੰਡਤ ਲੋਕ ਮਤੀਹ ਹੋ ਗਏ। ਪਾਤਸ਼ਾਹ ਵੀ ਅਚਰਜ ਹੋ ਗਿਆ। ਸਿੱਖਾਂ ਨੇ ਰਾਮ ਰਾਏ ਜੀ ਪਾਸੋਂ ਪੁੱਛਿਆ, ਮਹਾਰਾਜ, ਇਤਨੀਆਂ ਸ਼ਕਤੀਆਂ ਦੇਖ ਕੇ ਵੀ ਬਾਦਸ਼ਾਹ ਮੁਰੀਦ ਨਹੀਂ ਹੁੰਦਾ, ਕਠੋਰ ਹੀ ਰਹਿੰਦਾ ਹੈ, ਇਹ ਕੀ ਕਾਰਨ ਹੈ? ਰਾਮ ਰਾਏ ਜੀ ਬੋਲੇ, ਜੇਕਰ ਮੁਰੀਦ ਹੋ ਜਾਵੇ ਤਾਂ ਇਸ ਦੀ ਸਲਤਨਤ ਕਈ ਸੌ ਸਾਲ ਹੋਰ ਰਹਿਣ ਵਾਲੀ ਹੈ। ਇਸ ਸਲਤਨਤ ਨੂੰ ਇਸ ਦੁਨੀਆ ਤੋਂ ਚੁੱਕ ਕੇ ਅਮਨ ਦੀ ਸਲਤਨਤ ਲਿਆਉਣ ਵਾਸਤੇ ਹੀ ਪਰਮੇਸ਼ਰ ਨੇ ਗੁਰੂ ਸਾਹਿਬਾਂ ਨੂੰ ਭੇਜਿਆ ਹੋਇਆ ਹੈ। ਬਾਦਸ਼ਾਹ ਕਠੋਰ ਚਿੱਤ ਹੋ ਕੇ ਜ਼ੁਲਮ ਹੀ ਕਰੇਗਾ, ਤਦ ਹੀ ਜਲਦੀ ਤੇਜ ਇਸ ਦਾ ਘਟ ਸਕਦਾ ਹੈ। ਰਾਮ ਰਾਏ ਜੀ ਦੀ ਚੌਵੀਵੀਂ ਕਰਾਮਾਤ। ਇੱਕ ਦਿਨ ਬਾਦਸ਼ਾਹ ਰਾਮ ਰਾਏ ਜੀ ਨਾਲ ਸ਼ਿਕਾਰ ਖੇਡਣ ਗਿਆ, ਨਾਲ ਹੋਰ ਲਾਮ ਲਸ਼ਕਰ ਅਮਰਾਬ ਆਦਿਕ ਲਿੱਤੇ। ਇੱਕ ਹਰਨ ਬਾਦਸ਼ਾਹ ਦੇ ਅੱਗੇ ਨਿਕਲਿਆ। ਬਾਦਸ਼ਾਹ ਤੇ ਰਾਮ ਰਾਏ ਜੀ ਨੇ ਉਸ ਦੇ ਮਗਰ ਘੋੜੇ ਲਾਏ, ਬਾਕੀ ਸਭ ਨੂੰ ਵਰਜ ਦਿੱਤਾ, ਦੂਰ ਦੂਰ ਤੱਕ ਨਿਕਲ ਗਏ। ਹਰਨ ਨੂੰ ਜਾ ਮਾਰਿਆ। ਧੁੱਪ ਨੇ ਬਾਦਸ਼ਾਹ ਨੂੰ ਘਬਰਾ ਦਿੱਤਾ। ਦਰਖਤ ਤੋਂ ਬਿਨਾਂ ਰੋੜ ਰੋੜੇ ਮੈਦਾਨ ਦੇ ਕਾਰਨ ਧੁੱਪ ਕੜਕਦੀ ਹੋਈ ਪੈ ਰਹੀ ਸੀ। ਬਾਦਸ਼ਾਹ ਨੇ ਰਾਮ ਰਾਏ ਜੀ ਨੂੰ ਕਿਹਾ, ਛਾਂ ਦੀ ਲੋੜ ਹੈ, ਨੌਕਰ ਵੀ ਛਤਰੀ ਵਾਲਾ ਪਾਸ ਨਹੀਂ। ਰਾਮ ਰਾਏ ਜੀ ਨੇ ਕਿਹਾ, ਅੱਛਾ, ਛਾਂ ਹੋ ਜਾਏਗੀ। ਉਸੇ ਵੇਲੇ ਬਾਦਸ਼ਾਹ ਦੇ ਤੇ ਸ਼੍ਰੀ ਰਾਮ ਰਾਏ ਜੀ ਉੱਪਰ ਛਾਂ ਹੋ ਗਈ। ਬਾਦਸ਼ਾਹ ਉੱਪਰ ਤੱਕੇ ਤਾਂ ਕੋਈ ਬੱਦਲ ਵੀ ਨਜ਼ਰ ਨਾ ਆਵੇ, ਤਾਂ ਛਾਂ ਵੀ ਨਾਲ ਨਾਲ ਤੁਰੀ ਜਾਵੇ। ਬਾਦਸ਼ਾਹ ਹੈਰਾਨ ਹੋ ਗਿਆ। ਜਦ ਲਾਮ ਲਸ਼ਕਰ ਕੋਲ ਆਏ ਤਾਂ ਸਭ ਨੇ ਦੇਖਿਆ ਜੋ ਬਾਦਸ਼ਾਹ ਤੇ ਸ਼੍ਰੀ ਰਾਮ ਰਾਏ ਜੀ ਛਾਵੇਂ ਛਾਵੇਂ ਤੁਰੇ ਜਾ ਰਹੇ ਹਨ, ਬਾਕੀ ਸਾਰੇ ਧੁੱਪ ਹੈ, ਬੱਦਲ ਵੀ ਕੋਈ ਨਹੀਂ। ਇਹ ਦੇਖ ਕੇ ਸਭ ਨੇ ਰਾਮ ਰਾਏ ਜੀ ਦੀ ਬੜੀ ਵਡਿਆਈ ਕੀਤੀ। ਕਿਲੇ ਤੱਕ ਪਾਤਸ਼ਾਹ ਛਾਵੇਂ ਹੀ ਆਇਆ, ਬੜਾ ਖੁਸ਼ ਹੋਇਆ। ਰਾਮ ਰਾਏ ਜੀ ਡੇਰੇ ਚਲੇ ਗਏ। ਰਾਮ ਰਾਏ ਜੀ ਦੀ ਪੱਚੀਵੀਂ ਕਰਾਮਾਤ। ਬਾਦਸ਼ਾਹ ਦੀ ਬੇਗਮ ਪ੍ਰਸੂਤ ਹੋਣ ਤੋਂ ਆਈ ਤਾਂ ਹਟਕ ਨਾ ਖੁੱਲੇ। ਕਈ ਸਿਆਣੇ ਵੈਦ ਹਕੀਮ ਜ਼ੋਰ ਲਗਾ ਚੁੱਕੇ, ਕਾਜੀ ਮੁਲਾਣੇ ਆਪਣੀਆਂ ਕਲਾਮਾਂ ਪੜ੍ਹ ਪੜ੍ਹ ਕੇ ਥੱਕ ਗਏ। ਬੇਗਮ ਬਹੁਤ ਕਸ਼ਟ ਨੂੰ ਪ੍ਰਾਪਤ ਹੋ ਗਈ। ਪਾਤਸ਼ਾਹ ਨੇ ਦੀਨ ਹੋ ਕੇ ਸ਼੍ਰੀ ਰਾਮ ਰਾਏ ਜੀ ਨੂੰ ਆਖਿਆ, ਆਪ ਕਿਰਪਾ ਕਰੋ, ਬੇਗਮ ਦਾ ਕਸ਼ਟ ਹਟਾਓ। ਰਾਮ ਰਾਏ ਜੀ ਨੇ ਜਲ ਮੰਗਵਾ ਕੇ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਜਲ ਤੇ ਫੂਕ ਮਾਰੀ, ਆਖਿਆ, ਜਾਓ ਬੇਗਮ ਨੂੰ ਪਿਲਾ ਦਿਓ। ਜਦ ਜਾ ਕੇ ਬੇਗਮ ਨੂੰ ਪਿਲਾਇਆ ਤਾਂ ਉਸੇ ਵਕਤ ਲੜਕਾ ਪੈਦਾ ਹੋ ਗਿਆ, ਜਿਸ ਦਾ ਨਾਮ ਬਹਾਦਰ ਸ਼ਾਹ ਰੱਖਿਆ। ਸੋ ਸ਼੍ਰੀ ਜਪਜੀ ਸਾਹਿਬ ਦੇ ਮੰਤਰ ਦੇ ਜਲ ਕਰਕੇ ਹੀ ਬਹਾਦਰ ਸ਼ਾਹ ਜੀ ਸ਼੍ਰੀ ਦਸ਼ਮੇਸ਼ ਗੁਰੂ ਜੀ ਨਾਲ ਸ਼ਰਨ ਆਣ ਕੇ ਰਿਹਾ ਸੀ ਤੇ ਗੁਰੂ ਜੀ ਨੇ ਮਦਦ ਕਰਕੇ ਰਾਜ ਦਵਾਇਆ ਸੀ। ਇਸੇ ਕਰਕੇ ਬਹਾਦਰ ਸ਼ਾਹ ਨੇਕ ਦਿਲ ਹੋਇਆ। ਰਾਮ ਰਾਏ ਜੀ ਦੀ ਛੱਬੀਵੀਂ ਕਰਾਮਾਤ। ਇੱਕ ਦਿਨ ਦੇਸ਼ ਦਾ ਨਾਮੀ ਪਹਿਲਵਾਨ, ਜਿਸ ਦੇ ਨਾਲ ਦਾ ਕੁੱਲ ਵਲਾਇਤਾਂ ਵਿੱਚ ਪਹਿਲਵਾਨ ਨਹੀਂ ਸੀ, ਬਾਦਸ਼ਾਹ ਦੀ ਕਚਹਿਰੀ ਵਿੱਚ ਆਇਆ। ਅੱਗੇ ਰਾਮ ਰਾਏ ਜੀ ਵੀ ਬੈਠੇ ਸਨ। ਬਾਦਸ਼ਾਹ ਨੇ ਪਹਿਲਵਾਨ ਦਾ ਬੜਾ ਆਦਰ ਕੀਤਾ। ਰਾਮ ਰਾਏ ਜੀ ਨੂੰ ਬਾਦਸ਼ਾਹ ਨੇ ਕਿਹਾ, ਇਹਨਾਂ ਦੀ ਕੁਸ਼ਤੀ ਦੇਖਣ ਦਾ ਬੜਾ ਸ਼ੌਂਕ ਹੈ, ਮਗਰ ਇਸ ਦੇ ਬਰਾਬਰ ਦਾ ਕੋਈ ਪਹਿਲਵਾਨ ਨਜ਼ਰ ਨਹੀਂ ਆਉਂਦਾ, ਨਹੀਂ ਤਾਂ ਤੁਹਾਨੂੰ ਕੁਸ਼ਤੀ ਦਿਖਾਈਏ। ਰਾਮ ਰਾਏ ਜੀ ਬੋਲੇ, ਤੁਹਾਡੇ ਦਿੱਲੀ ਵਿੱਚ ਇਸ ਤੋਂ ਵੀ ਜ਼ਬਰਦਸਤ ਪਹਿਲਵਾਨ ਹੈਗਾ ਹੈ, ਤੁਸੀਂ ਕੁਸ਼ਤੀ ਦੇਖ ਸਕਦੇ ਹੋ। ਬਾਦਸ਼ਾਹ ਹੈਰਾਨ ਹੋ ਕੇ ਕਹਿਣ ਲੱਗਾ, ਮੈਨੂੰ ਤਾਂ ਪਤਾ ਨਹੀਂ ਕਿਹੜਾ ਹੈ, ਤੁਸੀਂ ਉਸ ਨੂੰ ਸਦਵਾਓ। ਰਾਮ ਰਾਏ ਜੀ ਨੇ ਸਿੱਖ ਨੂੰ ਭੇਜ ਕੇ ਇੱਕ ਚਮਿਆਰ ਜੁੱਤੀਆਂ ਗੰਢਣ ਵਾਲੇ ਨੂੰ ਬਾਜ਼ਾਰ ਤੋਂ ਸਦਵਾ ਲਿਆ।
ਬਾਦਸ਼ਾਹ ਬੜਾ ਹੱਸਿਆ, ਕਹਿਣ ਲੱਗਾ, ਇਸ ਦੀ ਜਾਨ ਮਰਵਾਉਣੀ ਹੈ। ਚਮਿਆਰ ਨੂੰ ਪੁੱਛਿਆ, ਕਿਉਂ ਭਾਈ, ਇਸ ਪਹਿਲਵਾਨ ਨਾਲ ਘੁਲੇਂਗਾ? ਰਾਮ ਰਾਏ ਜੀ ਨੇ ਅਜਿਹੀ ਸ਼ਕਤੀ ਦਿੱਤੀ ਜੋ ਚਮਿਆਰ ਬੋਲਿਆ, ਹਾਂ ਘੁਲਾਂਗਾ। ਪਹਿਲਵਾਨ ਬੋਲਿਆ, ਬਾਦਸ਼ਾਹ ਸਲਾਮਤ, ਜੇ ਇਹ ਮੇਰੀ ਧੌਲ ਨਾਲ ਮਰ ਗਿਆ ਤਾਂ ਮੇਰਾ ਜੁੰਮਾ ਨਹੀਂ। ਜੇ ਬਾਦਸ਼ਾਹ ਨੇ ਕਿਹਾ, ਹਾਂ ਘੁਲੇ, ਇਸ ਦੀ ਮੌਤ ਦਾ ਜ਼ਿੰਮੇਵਾਰ ਸ਼੍ਰੀ ਰਾਮ ਰਾਏ ਜੀ ਹੋਣਗੇ। ਦੋਨੋਂ ਹੀ ਪੱਟਾਂ ਤੇ ਹੱਥ ਮਾਰ ਕੇ ਤਿਆਰ ਹੋਏ। ਬਾਹਰ ਮੈਦਾਨ ਦੇ ਅਖਾੜੇ ਵਿੱਚ ਲਿਆ ਕੇ ਕੁਸ਼ਤੀ ਹੋਣ ਲੱਗੀ। ਚੁਫੇਰੇ ਕੁਰਸੀਆਂ ਡਾਹ ਕੇ ਦਰਜੇ ਬਦਰਜੇ ਸਭ ਬੈਠ ਗਏ। ਦੋ ਚਾਰ ਪਕੜਾਂ ਕਰਕੇ ਚਮਿਆਰ ਨੇ ਪਹਿਲਵਾਨ ਨੂੰ ਢਾਹ ਲਿਆ ਤੇ ਛਾਤੀ ਉੱਪਰ ਬੈਠ ਕੇ ਆਪਣਾ ਆਪ ਦਿਖਾਉਣ ਲੱਗਾ। ਪਹਿਲਵਾਨ ਨੇ ਪੁਕਾਰ ਕੀਤੀ ਕਿ ਮੇਰੇ ਉੱਪਰੋਂ ਇਸ ਨੂੰ ਉਠਾਓ। ਪਾਤਸ਼ਾਹ ਬੋਲਿਆ, ਇਹ ਸਭ ਰਾਮ ਰਾਏ ਜੀ ਦੀ ਕਰਾਮਾਤ ਦਾ ਬਲ ਹੈ। ਜਦ ਕੁਸ਼ਤੀ ਬੰਦ ਕਰਕੇ ਹਟੇ ਤਾਂ ਚਮਿਆਰ ਨੂੰ ਇਨਾਮ ਮਿਲਿਆ। ਮੁੜ ਚਮਿਆਰ ਵਿਚਾਰਾ ਉਸੇ ਤਰ੍ਹਾਂ ਨਿਰਬਲ ਹੋ ਕੇ ਆਪਣੇ ਘਰ ਚਲਾ ਗਿਆ। ਰਾਮ ਰਾਏ ਜੀ ਦੀ ਸਤਾਈਵੀਂ ਕਰਾਮਾਤ। ਬਾਦਸ਼ਾਹ ਦੇ ਪਾਸ ਇੱਕ ਦਿਨ ਅਲਾਊਦੀਨ ਮੰਨਿਆ ਤੰਨਿਆ ਦਾਨਿਸ਼ਮੰਦ ਆਇਆ। ਬਾਦਸ਼ਾਹ ਨੇ ਉਸ ਦਾ ਬਹੁਤ ਆਦਰ ਕੀਤਾ। ਅਲਾਊਦੀਨ ਆਪਣੀਆਂ ਤਾਰੀਫਾਂ ਕਰਕੇ ਸੁਣਾਉਣ ਲੱਗਾ। ਉਸੇ ਵਕਤ ਰਾਮ ਰਾਏ ਜੀ ਵੀ ਬੈਠੇ ਹੋਏ ਸਨ। ਉਹ ਬੋਲੇ, ਅਲਾਊਦੀਨ, ਆਪਣੀਆਂ ਤਾਰੀਫਾਂ ਆਪ ਨਹੀਂ ਕਰੀਦੀਆਂ, ਆਪਣੇ ਥੋੜੇ ਦਿਨ ਜਿਊਣ ਦੇ ਯਾਦ ਕਰਕੇ ਖੁਦਾ ਦੀਆਂ ਤਾਰੀਫਾਂ ਕਰੀਦੀਆਂ ਹਨ। ਨਦੀ ਕਿਨਾਰੇ ਰੁੱਖੜਾ ਆਣ ਪਹੁੰਚਾ ਹੈ। ਬਾਦਸ਼ਾਹ ਨੇ ਪੁੱਛਿਆ, ਕਿਉਂ ਜੀ, ਉਹਨਾਂ ਦੀ ਉਮਰਾਂ ਮੁੱਕ ਚੁੱਕੀ ਹੈ? ਰਾਮ ਰਾਏ ਜੀ ਬੋਲੇ, ਅੱਠ ਦਿਨ ਹੋਰ ਜ਼ਿੰਦਗੀ ਹੈ। ਅਲਾਊਦੀਨ ਬੜਾ ਘਬਰਾਇਆ ਤੇ ਕੱਚਾ ਜਿਹਾ ਹੋ ਗਿਆ। ਸੋ ਠੀਕ ਅੱਠਵੀਂ ਰਾਤ ਪਹਿਰ ਰਹਿੰਦੀ ਅਲਾਊਦੀਨ ਮਰ ਗਿਆ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।